ਪਿਛਲੇ ਦਿਨੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵਕਫ ਬੋਰਡ ਦੇ ਵਿੱਚ ਬਦਲਾਅ ਦੇ ਕਾਨੂੰਨ ਨੂੰ ਲੈ ਕੇ ਜੋ ਬਿੱਲ ਪੇਸ਼ ਕੀਤਾ ਗਿਆ ਸੀ, ਉਸ ਨੂੰ ਲੈ ਕੇ ਮੁਸਲਿਮ ਭਾਈਚਾਰੇ ਦੇ ਵਿੱਚ ਲਗਾਤਾਰ ਵਿਰੋਧ ਦਾ ਦੇਖਣ ਨੂੰ ਮਿਲ ਰਿਹਾ। ਤਾਂ ਦੇਸ਼ ਭਰ ਦੇ ਵਿੱਚ ਅੱਜ ਮੁਸਲਿਮ ਭਾਈਚਾਰੇ ਦੇ ਵੱਲੋਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ, ਆਪੋ ਆਪਣੇ ਤਰੀਕੇ ਦੇ ਨਾਲ ਪ੍ਰੋਟੈਸਟ ਕੀਤੇ ਜਾ ਰਹੇ। ਜੇਕਰ ਗੱਲ ਲੁਧਿਆਣਾ ਦੀ ਕਰੀਏ ਤਾਂ ਲੁਧਿਆਣਾ ਦੇ ਵਿੱਚ ਜਮੀਅਤੁਲ ਉਲਮਾ ਪੰਜਾਬ ਦੇ ਵੱਲੋਂ ਅੱਜ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਜਿਸ ਦੇ ਵਿੱਚ ਮੁਫਤੀ ਮੁਹੰਮਦ ਯੂਸਫ ਕਾਸਮੀ, ਜਨਰਲ ਸਕੱਤਰ ਪੰਜਾਬ, ਇੱਥੇ ਪਹੁੰਚੇ ਹੋਏ ਨੇ। ਗੱਲਬਾਤ ਕਰਾਂਗੇ। ਮੁਫਤੀ ਜੀ, ਅੱਜ ਪੂਰੇ ਦੇਸ਼ ਦੇ ਵਿੱਚ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ, ਉਸੇ ਤਹਿਤ ਪੰਜਾਬ ਦੇ ਵਿੱਚ ਵੀ ਕੀਤੀ ਜਾ ਰਹੀ ਹੈ। ਕੀ ਲੱਗਦਾ ਹੈ ਕਿ ਇਸ ਬਿੱਲ ਦੇ ਜ਼ਰੀਏ ਮੁਸਲਿਮ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਕੇਂਦਰ ਦੀ ਸਰਕਾਰ ਦੇ ਵੱਲੋਂ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਕੇਂਦਰ ਦੀ ਸਰਕਾਰ ਜਿਹੜੀ ਹੈ, ਉਹ ਵੱਖ-ਵੱਖ ਸਮਿਆਂ ਵਿੱਚ ਦੇਸ਼ ਦੀਆਂ ਘੱਟ ਗਿਣਤੀਆਂ ਦੇ ਖਿਲਾਫ ਨਵੇਂ-ਨਵੇਂ ਕਾਨੂੰਨ ਬਣਾਉਂਦੀ ਰਹਿੰਦੀ ਹੈ ਔਰ ਦੇਸ਼ ਦੀਆਂ ਘੱਟ ਗਿਣਤੀਆਂ ਨੂੰ ਬਾਰ-ਬਾਰ ਟਾਰਗੇਟ ਕਰਦੀ ਹੈ। ਮਕਸਦ ਇਹੀ ਹੈ ਕਿ ਦੇਸ਼ ਦਾ ਜਿਹੜਾ ਮਾਹੌਲ ਖਰਾਬ ਕੀਤਾ ਜਾਵੇ ਔਰ ਦੇਸ਼ ਨੂੰ ਕਾਨੂੰਨ ਔਰ ਸੰਵਿਧਾਨ ਦੇ ਉਲਟ ਚਲਾ ਕੇ ਜਿਹੜਾ ਸਰਕਾਰ ਇਸ ਤਰ੍ਹਾਂ ਦੇ ਕਾਰਨਾਮੇ ਨੂੰ ਅੰਜਾਮ ਦੇ ਰਹੀ ਹੈ। ਤੇ ਵਕਫ ਬੋਰਡ ਦੇ ਸੰਬੰਧ ਵਿੱਚ ਜਿਹੜਾ ਬਿੱਲ ਪੇਸ਼ ਕੀਤਾ ਗਿਆ ਹੈ, ਵਕਫ ਬੋਰਡ ਸਿਰਫ ਮੁਸਲਮਾਨਾਂ ਦੀ ਪ੍ਰਾਪਰਟੀ ਹੈ। ਇਹਦੇ ਜ਼ਰੀਏ ਮਦਰਸੇ, ਸਾਡੀਆਂ ਮਸੀਤਾਂ, ਕਬਰਸਤਾਨ ਔਰ ਸਾਡੀਆਂ ਖਾਨਕਾਹਾਂ, ਗਰੀਬ ਯਤੀਮ ਬੱਚੇ ਔਰ ਬੇਵਾ ਔਰਤਾਂ, ਇਹਨਾਂ ਸਭ ਦੀਆਂ ਜਿਹੜੀਆਂ ਜ਼ਰੂਰਤਾਂ ਉਹ ਪੂਰੀਆਂ ਕੀਤੀਆਂ ਜਾਂਦੀਆਂ। ਵਕਫ ਬੋਰਡ ਦੀ ਜਾਇਦਾਦ ਸਾਡੇ ਪੁਰਖਿਆਂ ਦੀ ਜਾਇਦਾਦ ਹੈ, ਉਹ ਕਿਸੇ ਸਰਕਾਰ ਨੇ ਸਾਨੂੰ ਨਹੀਂ ਦਿੱਤੀ, ਉਹ ਸਾਡੇ ਬਜ਼ੁਰਗਾਂ ਨੇ ਸਾਡੇ ਹਵਾਲੇ ਕੀਤੀ ਹੈ। ਤੇ ਜਿਸ ਤਰ੍ਹਾਂ ਵਕਫ ਬੋਰਡ ਮੁਸਲਮਾਨਾਂ ਦਾ ਹੀ ਸਿਰਫ ਇਦਾਰਾ ਹੈ, ਇਸੇ ਤਰ੍ਹਾਂ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਜਿਹੜੀ ਹੈ, ਉਹ ਸਿੱਖ ਭਾਈਆਂ ਦੀ ਚੱਲਦੀ ਹੈ ਔਰ ਚਾਰ ਧਾਮ ਹਿੰਦੂ ਭਾਈਆਂ ਦੇ ਚੱਲਦੇ ਆ। ਅਲੱਗ-ਅਲੱਗ ਸਭ ਦੇ ਬੋਰਡ ਨੇ। ਤਾਂ ਜਿਸ ਤਰ੍ਹਾਂ ਉਹਨਾਂ ਵਿੱਚ ਮੁਸਲਮਾਨ ਨੇ ਕਦੇ ਕੋਈ ਮੈਂਬਰਸ਼ਿਪ ਨਹੀਂ ਮੰਗੀ, ਕਦੇ ਉਹਨਾਂ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ, ਤਾਂ ਇਸੇ ਤਰ੍ਹਾਂ ਸਾਡੇ ਵਕਫ ਬੋਰਡ ਦੇ ਵਿੱਚ ਕੋਈ ਕਿਸੇ ਕਿਸਮ ਦੀ ਮੈਂਬਰਸ਼ਿਪ ਦਾ ਦਾਅਵਾ ਨਹੀਂ ਕਰ ਸਕਦਾ ਔਰ ਨਾ ਹੀ ਉਹ ਸਰਕਾਰ ਇਹਦੇ ਵਿੱਚ ਕੋਈ ਦਖਲਅੰਦਾਜ਼ੀ ਕਰ ਸਕਦੀ ਹੈ। ਇਸੀ ਨੂੰ ਲੈ ਕੇ ਪੂਰੇ ਦੇਸ਼ ਵਿੱਚ ਜਮੀਅਤੁਲ ਉਲਮਾ, ਜਿਹੜੀ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੀ ਸਭ ਤੋਂ ਵੱਡੀ ਸਾਡੀ ਧਾਰਮਿਕ ਜਥੇਬੰਦੀ ਹੈ, ਪੂਰੇ ਦੇਸ਼ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਪ੍ਰੈਸ ਕਾਨਫਰੰਸ ਕਰ ਰਹੀ, ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਔਰ ਇਸ ਬਿੱਲ ਦੇ ਖਿਲਾਫ ਆਵਾਜ਼ ਨੂੰ ਬੁਲੰਦ ਕਰ ਰਹੀ ਹੈ। ਉਸੇ ਨੂੰ ਸਾਹਮਣੇ ਰੱਖਦੇ ਹੋਏ ਪੰਜਾਬ ਦੇ ਵਿੱਚ ਵੀ ਜਗ੍ਹਾ ਜਗ੍ਹਾ ਪ੍ਰੈਸ ਕਾਨਫਰੰਸਾਂ ਹੋ ਰਹੀਆਂ। ਪੰਜਾਬ ਦੇ ਸਾਡੇ ਪ੍ਰੈਜ਼ੀਡੈਂਟ ਮੁਫਤੀ ਆਜ਼ਮ ਪੰਜਾਬ ਹਜ਼ਰਤ ਮੌਲਾਨਾ ਮੁਫਤੀ ਮੁਹੰਮਦ ਖਲੀਲ ਸਾਹਿਬ ਕਾਸਮੀ ਮੁੱਦਜ਼ਿੱਲੂ ਦੀ ਅਗਵਾਈ ਹੇਠ ਵੱਖ-ਵੱਖ ਜ਼ਿਲ੍ਹਿਆਂ 'ਚ ਪ੍ਰੋਗਰਾਮ ਹੋ ਰਹੇ ਨੇ। ਅੱਜ ਲੁਧਿਆਣਾ ਦੇ ਮਦਰਸਾ ਨੁਸਰਤੁਲ ਇਸਲਾਮ ਵਿਖੇ ਪ੍ਰੈਸ ਕਾਨਫਰੰਸ ਰੱਖੀ ਗਈ। ਵੱਡੀ ਗਿਣਤੀ ਵਿੱਚ ਇੱਥੇ ਸਾਡੇ ਮੁਸਲਿਮ ਭਾਈਆਂ ਨੇ ਵੀ ਸ਼ਿਰਕਤ ਕੀਤੀ ਹੈ। ਮਕਸਦ ਇਹਦਾ ਹੀ ਹੈ ਕਿ ਸਰਕਾਰ ਇਸ ਬਿੱਲ ਨੂੰ ਜਲਦੀ ਤੋਂ ਜਲਦੀ ਵਾਪਸ ਲਵੇ, ਕਿਉਂਕਿ ਆਏ ਦਿਨ ਸਰਕਾਰ ਮੁਸਲਮਾਨਾਂ ਦੇ ਉੱਪਰ ਕੋਈ ਨਾ ਕੋਈ ਜਿਹੜਾ ਬਿੱਲ ਹੈ, ਉਹਨੂੰ ਜ਼ਬਰਦਸਤੀ ਗੁੰਡਾਗਰਦੀ ਦੇ ਨਾਲ, ਧੱਕੇਸ਼ਾਹੀ ਦੇ ਨਾਲ ਜਿਹੜਾ ਉਹ ਥੋਪਦੀ ਰਹਿੰਦੀ ਹੈ। ਇਸੇ ਤਰ੍ਹਾਂ ਸਿੱਖ ਭਾਈਆਂ ਨੂੰ ਟਾਰਗੇਟ ਕਰਦੀ ਹੈ, ਇਸੇ ਤਰ੍ਹਾਂ ਹੋਰ ਘੱਟ ਗਿਣਤੀ ਲੋਕਾਂ ਨੂੰ ਲਗਾਤਾਰ ਟਾਰਗੇਟ ਕਰਦੀ ਹੈ। ਤੇ ਦੇਸ਼ ਦੇ ਜਿਹੜੇ ਲੋਕ ਨੇ, ਖਾਸ ਤੌਰ ਤੇ ਮੁਸਲਮਾਨ, ਇਸ ਗੁੰਡਾਗਰਦੀ ਨੂੰ ਕਦੀ ਬਰਦਾਸ਼ਤ ਨਹੀਂ ਕਰਨਗੇ। ਅਸੀਂ ਸਿਰੇ ਤੋਂ ਇਸ ਤਰ੍ਹਾਂ ਦੀ ਗੁੰਡਾਗਰਦੀ ਦੀ, ਇਸ ਬਿੱਲ ਦੀ ਔਰ ਇਦਾਂ ਦੇ ਹੋਰ ਕਾਲੇ ਕਾਨੂੰਨਾਂ ਦੀ ਨਿਖੇਧੀ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਲਦੀ ਉਹ ਇਸ ਬਿੱਲ ਨੂੰ ਵਾਪਸ ਲਵੇ, ਕਿਉਂਕਿ ਵਕਫ ਬੋਰਡ ਸਿਰਫ ਔਰ ਸਿਰਫ ਸਾਡਾ ਇਦਾਰਾ ਹੈ, ਇਹਦੇ ਅੰਦਰ ਕੋਈ ਵੀ ਕਿਸੇ ਕਿਸਮ ਦੀ ਦਖਲਅੰਦਾਜ਼ੀ ਨਹੀਂ ਕਰ ਸਕਦਾ।
ਜਿਵੇਂ ਤੁਸੀਂ ਗੱਲ ਮੁਸਲਿਮ ਭਾਈਚਾਰੇ ਦੀ ਹੋਵੇ ਜਾਂ ਫਿਰ ਸਿੱਖ ਭਾਈਚਾਰੇ ਦੀ ਹੋਵੇ ਜਾਂ ਫਿਰ ਹਿੰਦੂ ਭਾਈਚਾਰੇ ਦੀ ਹੋਵੇ, ਸਾਰੀਆਂ ਕੌਮਾਂ ਨੂੰ ਲੈ ਕੇ ਵੱਖੋ ਵੱਖ ਜਿਹੜੇ ਕਿ ਬੋਰਡ ਦੇ ਬਣੇ ਹੋਏ ਨੇ। ਪਿਛਲੇ ਦਿਨ ਐਸਜੀਪੀਸੀ ਦੇ ਵੱਲੋਂ ਵੀ ਮੁੱਦਾ ਚੱਕਿਆ ਗਿਆ ਸੀ ਕਿ ਚਾਹੇ ਹਰਿਆਣੇ ਦੀ ਗੱਲ ਕਰੀਏ ਜਾਂ ਤਖਤ ਸ੍ਰੀ ਹਜੂਰ ਸਾਹਿਬ ਦੀ ਗੱਲ ਕਰੀਏ ਕਿ ਕਮੇਟੀ ਦੇ ਵਿੱਚ ਬਾਹਰਲੇ ਬੰਦੇ ਪਾਏ ਗਏ ਸੀ। ਉਦੋਂ ਵੀ ਐਸਜੀਪੀਸੀ ਨੇ ਕਿਹਾ ਸੀ ਵੀ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਕਿ ਟਾਰਗੇਟ ਕੀਤਾ ਜਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਦੂਜੇ ਕਮਿਊਨਿਟੀ ਤੋਂ ਵੀ ਦੇਖਣ ਨੂੰ ਮਿਲੇਗਾ। ਉਹ ਚੀਜ਼ ਹੁਣ ਦੇਖਣ ਨੂੰ ਮਿਲੀ। ਤੁਹਾਨੂੰ ਲੱਗਦਾ ਕਿ ਜਦ ਇਸ ਦਾ ਇਹ ਜਿਹੇ ਮੌਕੇ 'ਤੇ ਇਕੱਲੇ ਇੱਕ ਕਮਿਊਨਿਟੀ ਨਹੀਂ ਬਲਕਿ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਤਾਂ ਜੋ ਧਰਮਾਂ ਦੇ ਵਿੱਚ ਸਰਕਾਰ ਉਹ ਦਖਲ ਨਾ ਕਰ ਸਕੇ?
ਜੀ, ਮੈਂ ਪਹਿਲਾਂ ਵੀ ਤੁਹਾਨੂੰ ਅਰਜ਼ ਕੀਤਾ ਤੇ ਮੈਂ ਦੁਬਾਰਾ ਫੇਰ ਇਹ ਦੱਸ ਵੀ ਰਿਹਾ, ਅਪੀਲ ਵੀ ਕਰਦਾ ਕਿ ਇਨਸ਼ਾਅੱਲਾ ਅਸੀਂ ਪੂਰੇ ਸਾਰੇ ਧਰਮਾਂ ਦੇ ਲੋਕਾਂ ਨੂੰ ਨਾਲ ਲੈ ਕੇ, ਸੈਕੂਲਰ ਜ਼ਹਿਨੀਅਤ ਦੇ ਲੋਕਾਂ ਨੂੰ ਨਾਲ ਲੈ ਕੇ, ਖਾਸ ਤੌਰ ਤੇ ਸਿੱਖ ਭਾਈਚਾਰੇ ਨੂੰ ਨਾਲ ਲੈ ਕੇ ਇਸ ਆਵਾਜ਼ ਨੂੰ ਬੁਲੰਦ ਕਰਾਂਗੇ, ਕਿਉਂਕਿ ਮੈਂ ਪਹਿਲਾਂ ਦੱਸਿਆ ਕਿ ਇਹ ਜਿਹੜੇ ਜ਼ੁਲਮ, ਅਤਿਆਚਾਰ ਔਰ ਇਹ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਹੈ ਬਾਰ-ਬਾਰ, ਉਹ ਸਿਰਫ ਖਾਸ ਤੌਰ ਤੇ ਘੱਟ ਗਿਣਤੀਆਂ ਨੂੰ ਹੀ ਕੀਤਾ ਜਾ ਰਿਹਾ, ਜਿਹਦੇ ਵਿੱਚ ਮੁਸਲਮਾਨ ਤੇ ਸਿੱਖ ਪਹਿਲੇ ਨੰਬਰ ਤੇ ਉੱਤੇ ਆਉਂਦੇ ਆ। ਤੇ ਜ਼ਰੂਰੀ ਹੈ ਇਸ ਮੌਕੇ ਦੇ ਉੱਪਰ ਕਿ ਅਸੀਂ ਇੱਕ ਦੂਸਰੇ ਦੀ ਬਾਂਹ ਫੜ ਕੇ ਨਾਲ ਚੱਲੀਏ ਔਰ ਇਸ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈਏ। ਇੱਕ ਜ਼ੁਲਮ ਹੈ, ਕਿਉਂਕਿ ਦੇਸ਼ ਦਾ ਸੰਵਿਧਾਨ ਜਦ ਬਣ ਚੁੱਕਿਆ ਹੈ ਤਾਂ ਦੇਸ਼ ਉਸ ਦੇ ਮੁਤਾਬਕ ਚੱਲੇਗਾ। ਕਿਸੇ ਦੀ ਜ਼ਾਤੀ ਰਾਏ ਜਾਂ ਕਿਸੇ ਦੇ ਮੁਤਾਲਬੇ ਦੇ ਮੁਤਾਬਕ ਦੇਸ਼ ਨਹੀਂ ਚੱਲੇਗਾ। ਤੇ ਇਸ ਮੌਕੇ ਦੇ ਉੱਪਰ ਅਸੀਂ ਇਹ ਵੀ ਸਾਡੀ ਜਥੇਬੰਦੀ ਨੇ ਤੈਅ ਕੀਤਾ ਕਿ ਪੰਜਾਬ ਦੇ 13 ਦੇ 13 ਐਮਪੀਆਂ ਨੂੰ ਅਸੀਂ ਮੰਗ ਪੱਤਰ ਦੇਣੇ ਆ ਔਰ ਪੰਜਾਬ ਦੇ ਤਮਾਮ ਡੀਸੀ ਸਾਹਿਬਾਨ ਨੂੰ ਅਸੀਂ ਮੰਗ ਪੱਤਰ ਦੇਣੇ ਆ, ਤਾਂ ਕਿ ਸਾਡੇ ਜਿਹੜੇ ਐਮਪੀ ਹਜ਼ਰਾਤ ਨੇ ਉਹ ਪਾਰਲੀਮੈਂਟ ਜਾ ਕੇ ਇਸ ਆਵਾਜ਼ ਨੂੰ ਬੁਲੰਦ ਕਰਨ, ਕਿਉਂਕਿ ਪੰਜਾਬ ਦੀ ਧਰਤੀ ਅਮਨ ਔਰ ਪਿਆਰ ਦੀ ਧਰਤੀ ਹੈ, ਆਪਸੀ ਭਾਈਚਾਰੇ ਦੀ ਧਰਤੀ ਹੈ। ਪੰਜਾਬ ਦੇ ਵਿੱਚੋਂ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਆਵਾਜ਼ ਉੱਠਦੀ ਰਹੀ ਹੈ, ਚਾਹੇ ਉਹ ਉਠਾਉਣ ਵਾਲੇ ਮੁਸਲਮਾਨ ਹੋਣ ਜਾਂ ਸਿੱਖ ਹੋਣ, ਸਭ ਨੇ ਮਿਲ ਕੇ ਹੁਲਾਰਾ ਦਿੱਤਾ ਔਰ ਸਭ ਨੇ ਮਿਲ ਕੇ ਤਾਕਤ ਔਰ ਹਿੰਮਤ ਦੇ ਨਾਲ ਆਵਾਜ਼ ਉਠਾਈ ਹੈ। ਤੇ ਅਸੀਂ ਸਭ ਨੂੰ ਇਨਸ਼ਾਅੱਲਾ ਮੰਗ ਪੱਤਰ ਦਵਾਂਗੇ ਔਰ ਪ੍ਰੈਸ ਕਾਨਫਰੰਸਾਂ ਜਗ੍ਹਾ ਜਗ੍ਹਾ ਪਰ ਕਰਾਂਗੇ ਔਰ ਸਾਰੇ ਧਰਮਾਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ। ਮੈਂ ਸਭ ਨੂੰ ਇਹ ਅਪੀਲ ਕਰੂੰਗਾ, ਸਾਰੇ ਭਾਈਚਾਰੇ ਦੇ ਲੋਕਾਂ ਨੂੰ, ਕਿ ਇਹ ਦੇਸ਼ ਦੇ ਸੰਵਿਧਾਨ ਦੀ ਲੜਾਈ ਹੈ, ਦੇਸ਼ ਨੂੰ ਬਚਾਉਣ ਦੀ ਲੜਾਈ ਹੈ, ਇਹ ਕਿਸੇ ਇੱਕ ਕਮਿਊਨਿਟੀ ਦੀ ਲੜਾਈ ਨਹੀਂ ਹੈ। ਅੱਜ ਟਾਰਗੇਟ ਮੁਸਲਮਾਨ ਨੂੰ ਕੀਤਾ ਜਾ ਰਿਹਾ, ਕੱਲ੍ਹ ਨੂੰ ਕਿਸੇ ਹੋਰ ਨੂੰ ਕੀਤਾ ਜਾਏਗਾ। ਦੇਸ਼ ਆਜ਼ਾਦੀ ਤੋਂ ਬਾਅਦ ਇੱਕ ਵਾਰ ਫੇਰ ਗੁਲਾਮੀ ਵੱਲ ਵਧ ਰਿਹਾ ਹੈ। ਇਹ ਆਜ਼ਾਦੀ ਉਹ ਆਜ਼ਾਦੀ ਨਹੀਂ ਹੈ ਜਿਹਦਾ ਖਾਬ ਸਾਡੇ ਬਜ਼ੁਰਗਾਂ ਨੇ ਦੇਖਿਆ ਸੀ, ਜਿਸ ਦੇ ਲਈ ਸਾਡੇ ਬਜ਼ੁਰਗਾਂ ਨੇ, ਉਲਮਾ ਦਿਓਬੰਦ ਨੇ ਬੇਸ਼ੁਮਾਰ ਕੁਰਬਾਨੀਆਂ ਔਰ ਸ਼ਹਾਦਤਾਂ ਪੇਸ਼ ਕੀਤੀਆਂ ਸੀ। ਇਹ ਉਹ ਆਜ਼ਾਦੀ ਨਹੀਂ ਹੈ। ਅਸੀਂ ਆਜ਼ਾਦ ਹੋ ਕੇ ਵੀ ਗੁਲਾਮ ਹੀ ਹਾਂ। ਤਾਂ ਸਾਨੂੰ ਸਹੀ ਮਾਨਾ ਦੇ ਅੰਦਰ ਆਜ਼ਾਦੀ ਉਦੋਂ ਹੀ ਮਿਲ ਸਕਦੀ ਹੈ ਜਦੋਂ ਦੇਸ਼ ਸੰਵਿਧਾਨ ਦੇ ਮੁਤਾਬਿਕ ਚੱਲੇਗਾ। ਤਾਂ ਸਾਰੇ ਰਲ ਮਿਲ ਕੇ ਆਪਾਂ ਕੋਸ਼ਿਸ਼ ਕਰੀਏ ਔਰ ਮਿਹਨਤ ਕਰੀਏ ਔਰ ਇਦਾਂ ਦੇ ਜਿੰਨੇ ਵੀ ਬਿੱਲ ਸਰਕਾਰ ਬਣਾ ਰਹੀ ਹੈ, ਉਹਨਾਂ ਦੀ ਸਿਰੇ ਤੋਂ ਨਿਖੇਧੀ ਕਰੀਏ, ਤਾਂ ਜੋ ਆਉਣ ਵਾਲੇ ਸਮੇਂ 'ਚ ਸਾਡੀਆਂ ਨਸਲਾਂ ਤਰੱਕੀ ਕਰ ਸਕਣ, ਸਾਡਾ ਦੇਸ਼ ਤਰੱਕੀ ਕਰ ਸਕੇ ਔਰ ਦੇਸ਼ ਦੇ ਅੰਦਰ ਪਿਆਰ ਔਰ ਮੁਹੱਬਤ ਔਰ ਖੁਸ਼ੀਆਂ ਆ ਸਕਣ।
ਕੀ ਲੱਗਦਾ ਕਿ ਤੁਹਾਡੇ ਇਸ ਪ੍ਰੈਸ ਕਾਨਫਰੰਸ, ਜਿਵੇਂ ਸ਼ਾਂਤਮਈ ਤਰੀਕੇ ਨਾਲ ਤੁਸੀਂ ਆਪਣੇ ਹਿਸਾਬ ਨਾਲ ਪ੍ਰੋਟੈਸਟ ਕਰ ਰਹੇ ਹੋ, ਕੀ ਲੱਗਦਾ ਕਿ ਤੁਹਾਡੇ ਇਸ ਪ੍ਰੋਟੈਸਟ ਦੇ ਨਾਲ ਸਰਕਾਰ ਤੇ ਕੋਈ ਦਬਾਅ ਹੋਵੇਗਾ ਜਾਂ ਫਿਰ ਅਗਲੀ ਰਣਨੀਤੀ ਕੀ ਹੈ ਤੁਹਾਡੇ ਵੱਲੋਂ ਜਿਹੜੀ ਤਿਆਰ ਕੀਤੀ ਗਈ ਹੈ ਜੇਕਰ ਬਿੱਲ ਵਾਪਸ ਨਹੀਂ ਲਿਆ ਜਾਂਦਾ?
ਕਿਉਂ ਨਹੀਂ, ਜ਼ਰੂਰ ਸਰਕਾਰ ਤੇ ਦਬਾਅ ਪਵੇਗਾ। ਅਸੀਂ ਸਰਕਾਰ ਨੂੰ ਮਜਬੂਰ ਕਰ ਦਾਂਗੇ ਇਨਸ਼ਾਅੱਲਾ ਕਿ ਉਹਨੂੰ ਉਹ ਬਿੱਲ ਵਾਪਸ ਲੈਣਾ ਪਏਗਾ, ਕਿਉਂਕਿ ਇਹ ਦੇਸ਼ ਸਾਡਾ ਦੇਸ਼ ਹੈ। ਇਹ ਦੇਸ਼ ਕਿਸੇ ਇੱਕ ਕਮਿਊਨਿਟੀ ਦਾ ਨਹੀਂ ਹੈ। ਇਸ ਦੇਸ਼ ਦੇ ਉੱਪਰ ਕਿਸੇ ਇੱਕ ਧਰਮ ਦਾ ਹੀ ਕੋਈ ਕਬਜ਼ਾ ਨਹੀਂ ਹੈ। ਇਸ ਦੇਸ਼ ਨੂੰ ਸਾਰੇ ਲੋਕਾਂ ਨੇ ਮਿਲ ਕੇ ਆਜ਼ਾਦ ਕਰਾਇਆ, ਸਭ ਨੇ ਸ਼ਹਾਦਤਾਂ ਔਰ ਕੁਰਬਾਨੀਆਂ ਪੇਸ਼ ਕੀਤੀਆਂ ਔਰ ਮੁਸਲਮਾਨਾਂ ਨੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਪੇਸ਼ ਕੀਤੀਆਂ। ਅੱਜ ਵੀ ਪੂਰੇ ਦੇਸ਼ ਵਿੱਚ ਤਾਰੀਖੀ ਇਮਾਰਤਾਂ ਦੇਖ ਲਓ, ਕਿਲੇ ਦੇਖ ਲਓ, ਮਸੀਤਾਂ ਦੇਖ ਲਓ, ਸਰਾਇਆਂ ਦੇਖ ਲਓ, ਖਾਨਕਾਹਾਂ ਦੇਖ ਲਓ, ਤਾਂ ਮੁਸਲਮਾਨਾਂ ਦੇ ਨਾਂ ਜਗ੍ਹਾ ਜਗ੍ਹਾ ਬੋਲਦੇ ਆ। ਸਾਡੇ ਸ਼ਹੀਦਾਂ ਦੀਆਂ ਕਬਰਾਂ ਪੂਰੇ ਦੇਸ਼ ਦੇ ਵੱਖ-ਵੱਖ ਕੋਨਿਆਂ 'ਚ ਅੱਜ ਵੀ ਮੌਜੂਦ ਨੇ। ਤਾਂ ਕਿਉਂ ਅਸੀਂ ਸਰਕਾਰ ਨੂੰ ਮਜਬੂਰ ਨਹੀਂ ਕਰ ਸਕਦੇ? ਸਰਕਾਰ ਨੂੰ ਮਜਬੂਰ ਹੋਣਾ ਪਏਗਾ, ਕਿਉਂਕਿ ਇਹ ਸੈਕੂਲਰ ਮਸਲਾ ਹੈ, ਦੇਸ਼ ਦੇ ਸੰਵਿਧਾਨ ਦਾ ਮਸਲਾ ਹੈ। ਅਸੀਂ ਕੋਈ ਆਪਣੀ ਪਰਸਨਲ ਲੜਾਈ ਨਹੀਂ ਲੜ ਰਹੇ, ਅਸੀਂ ਤਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣੀ ਮੰਗ, ਆਪਣਾ ਹੱਕ ਮੰਗ ਰਹੇ ਹਾਂ। ਔਰ ਪੰਜਾਬ ਦੇ ਲੋਕ ਜਾਂ ਦੇਸ਼ ਭਰ ਦੇ ਜਿੰਨੇ ਵੀ ਸੈਕੂਲਰ ਲੋਕ ਨੇ, ਉਹ ਕਦੇ ਵੀ ਆਪਣਾ ਹੱਕ ਮੰਗਣ ਲੱਗੇ ਝਿਜਕਦੇ ਨਹੀਂ, ਡਰਦੇ ਨਹੀਂ। ਉਹ ਮੁਸਲਮਾਨ ਤਾਂ ਕਦੀ ਵੀ ਅੱਲਾ ਦੇ ਫਜ਼ਲ ਨਾਲ ਕਦੇ ਕਿਸੇ ਤੋਂ ਡਰੇ ਹੀ ਨਹੀਂ ਹੈ। ਵੱਡੀਆਂ ਵੱਡੀਆਂ ਤਾਕਤਾਂ ਆਈਆਂ ਔਰ ਖਤਮ ਹੋ ਗਈਆਂ। ਸਾਡਾ ਅਮਨ ਔਰ ਪੈਗਾਮ ਇਹ ਹੈ ਕਿ ਪਿਆਰ ਔਰ ਮੁਹੱਬਤ ਦੇ ਨਾਲ ਦੇਸ਼ ਸਦੀਆਂ ਤੋਂ ਚੱਲਦਾ ਆਇਆ ਹੈ। ਅਗਰ ਦੇਸ਼ ਜ਼ਿੰਦਾ ਰਹੂਗਾ, ਪਿਆਰ ਔਰ ਮੁਹੱਬਤ ਨਾਲ ਹੀ ਜ਼ਿੰਦਾ ਰਹੂਗਾ। ਧੱਕੇਸ਼ਾਹੀ ਨਾਲ ਤੁਸੀਂ ਇੱਥੇ ਨਹੀਂ ਕੁਝ ਬਣਵਾ ਸਕਦੇ।
ਬਿਲਕੁਲ, ਵੱਡੇ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਗਏ ਨੇ ਕਿ ਕੇਂਦਰ ਦੀ ਸਰਕਾਰ ਦੇ ਵੱਲੋਂ ਜੋ ਵੱਖ-ਵੱਖ ਧਰਮਾਂ ਦੇ ਨੁਮਾਇੰਦੇ ਨੇ, ਧਰਮਾਂ ਨੂੰ ਖਤਮ ਕੀਤਾ ਜਾ ਰਿਹਾ ਔਰ ਦੇਸ਼ ਹੈ ਜਿਹੜਾ ਕਿ ਆਜ਼ਾਦੀ ਤੋਂ ਬਾਅਦ ਫਿਰ ਇੱਕ ਵਾਰ ਗੁਲਾਮੀ ਦੇ ਵੱਲ ਵਧਦਾ ਹੋਇਆ ਨਜ਼ਰ ਆ ਰਿਹਾ। ਔਰ ਨਾਲ ਦੀ ਨਾਲ ਕਹਿੰਦੇ ਨਜ਼ਰ ਆਏ ਨੇ ਕਿ ਬਿੱਲ ਹੈ ਜਿਹੜਾ ਕਿ ਉਹ ਕਿਸੇ ਵੀ ਕੀਮਤ ਤੇ ਵਾਪਸ ਕਰਵਾ ਕੇ ਹੀ ਹਟਾਂਗੇ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।